ਸਾਥੀ PSTET union ਦੇ ਜਿਨ੍ਹਾਂ ਤੱਕ ਇਹ ਆਵਾਜ਼ ਪਹੁੰਚ ਰਹੀ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ PSTET 2023, ਉਸ ਤੋਂ ਬਾਅਦ 2024, ਕੋਈ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਸਰਕਾਰ ਵੱਲੋਂ ਕਿ ਪੇਪਰ ਕਦੋਂ ਹੋਵੇਗਾ ਜਾਂ ਪੇਪਰ ਨਾਲ ਸੰਬੰਧਿਤ ਕਿਸੇ ਤਰ੍ਹਾਂ ਦਾ ਵੀ ਅਫੀਸ਼ੀਅਲ ਨੋਟੀਫਿਕੇਸ਼ਨ, ਕੋਈ ਕੈਲੰਡਰ ਜਾਰੀ ਨਹੀਂ ਹੋਇਆ। ਕਿੰਨੇ ਧਰਨੇ ਸਟੂਡੈਂਟ ਲਗਾ ਕੇ ਥੱਕ ਚੁੱਕੇ, ਅੱਕ ਚੁੱਕੇ ਆ, ਫਿਰ ਤੋਂ ਧਰਨਾ ਉਲੀਕਿਆ ਜਾਂਦਾ, ਪਰ ਸਰਕਾਰ ਦੇ ਕੰਨ 'ਤੇ ਜਿਹੜੀ ਜੂੰ ਆ, ਆਪਾਂ ਕਹਿ ਦਈਏ, ਉਹ ਸਰਕ ਨਹੀਂ ਰਹੀ। ਇਹਦਾ ਮੇਨ ਵੱਡਾ ਕਾਰਨ ਇਹ ਆ ਕਿ ਆਪਣੀ ਸਟਰੈਂਥ ਘੱਟ ਹੋਣਾ, ਕਿਉਂਕਿ PSTET union ਬਹੁਤ ਚਿਰ ਤੋਂ ਸੰਘਰਸ਼ ਕਰਦੀ ਹੈ, ਜਿੰਨੇ ਵੀ ਟੈਟ ਦੇ ਪੇਪਰ ਹੋਏ ਆ, ਕਿਉਂਕਿ ਤੁਹਾਨੂੰ ਇਹ ਹਿਸਟਰੀ ਪਤਾ ਹੋਣੀ ਚਾਹੀਦੀ ਹੈ ਕਿ ਉਹ ਬਿਨਾਂ ਸੰਘਰਸ਼ ਤੋਂ ਨਹੀਂ ਨਿਕਲੀ ਤੇ ਆਲਰੇਡੀ ਟੈਟ 3 ਤੋਂ 4 ਸਾਲ ਪਿੱਛੇ ਚੱਲ ਰਿਹਾ। ਤਾਂ ਹੁਣ PSTET union ਵੱਲੋਂ ਫਿਰ ਤੋਂ ਧਰਨੇ ਉਲੀਕੇ ਜਾ ਰਹੇ ਨੇ, ਸਰਕਾਰ ਨੂੰ ਅਲਟੀਮੇਟਮ ਦਿੱਤਾ ਜਾ ਰਿਹਾ ਕਿ ਤੁਸੀਂ ਭਾਈ ਇੰਨੀ ਤਰੀਕ ਤੱਕ ਜੇਕਰ ਨੋਟੀਫਿਕੇਸ਼ਨ ਨਹੀਂ ਕੱਢਦੇ ਤਾਂ ਅਸੀਂ ਇੰਨੀ ਤਰੀਕ ਨੂੰ ਤੁਹਾਡਾ ਜਿਹੜਾ ਪ੍ਰੋਟੈਸਟ ਆ ਸੰਗਰੂਰ ਵਿਖੇ ਜਾ ਕੇ ਕਰਾਂਗੇ। ਪਰ ਉਹੀ ਗੱਲ ਹੋਣੀ ਆ ਕਿ ਨੋਟੀਫਿਕੇਸ਼ਨ ਫਿਰ ਨਹੀਂ ਆਉਣਾ, ਪ੍ਰੋਟੈਸਟ 'ਤੇ ਵਿਦਿਆਰਥੀਆਂ ਦੀ ਜਿਹੜੀ ਸੰਖਿਆ ਉਹ ਇੰਨੀ ਨਹੀਂ ਹੋਣੀ ਕਿ ਨੋਟੀਫਿਕੇਸ਼ਨ ਆਵੇ, ਤਾਂ ਉਹੀ ਗੱਲਾਂ ਮੁੜ ਮੁੜ ਰਿਪੀਟ ਹੋਈ ਜਾਂਦੀਆਂ। ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਇਸ ਤੋਂ ਬਾਅਦ ਫਿਰ ਯੂਨੀਅਨ ਵਾਲੇ ਜਿਹੜੇ ਹੈਗੇ ਆ ਨਾ, ਜਿਹੜੇ ਮੇਨ ਆਗੂ ਅੱਗੇ ਲੱਗੇ ਹੋਏ ਆ, ਉਹ ਅੱਕ ਕੇ ਥੱਕ ਕੇ ਬੈਠ ਜਾਣਗੇ, ਕਿਉਂਕਿ ਉਹਨਾਂ ਦੀ ਵੀ ਕੋਈ ਕੁਲਹਾੜੀ 'ਚ ਬਾਂਹ ਨਹੀਂ ਆਈ ਕਿ ਉਹਨਾਂ ਨੇ ਹਰ ਵਾਰ ਕੋਈ ਨਾ ਕੋਈ ਧਰਨਾ ਪ੍ਰੋਗਰਾਮ ਦੇਣਾ ਹੀ ਆ। ਰੀਸੈਂਟਲੀ ਜਦੋਂ ਗਿੱਦੜਬਾਹੇ ਦੇ ਕੋਲੇ ਸੀਐਮ ਮਾਨ ਆਏ ਨੇ ਤਾਂ ਲਵਿਸ਼ ਉੱਥੇ ਗਿਆ, ਲਵਿਸ਼ ਨੂੰ ਪੁਲਿਸ ਨੇ ਅਰੈਸਟ ਕੀਤਾ ਗਾ, ਕੁਛ ਟਾਈਮ ਲਈ ਉਹਨਾਂ ਨੂੰ ਥਾਣੇ ਦੇ ਵਿੱਚ ਰੱਖਿਆ ਗਿਆ। ਚਲੋ, ਉਸ 'ਤੇ ਵੀ ਕਿਸੇ ਯੂਨੀਅਨ ਆਗੂ ਨੇ ਕੋਈ ਵੀ ਅਫੀਸ਼ੀਅਲ ਬਿਆਨ ਨਹੀਂ ਦਿੱਤਾ, ਕਿਸੇ ਚੈਨਲ 'ਤੇ ਉਸ ਦੀ ਨਿਖੇਧੀ ਨਹੀਂ ਹੋਈ। ਮੇਰੇ ਕਹਿਣ ਦਾ ਮਤਲਬ ਇਹੀ ਆ ਕਿ ਜੇਕਰ ਆਪਾਂ PSTET union ਦਾ ਸਾਥ ਨਹੀਂ ਦੇਣਾ ਤਾਂ ਫਿਰ ਇਹਨਾਂ ਨੇ ਘਰੇ ਬੈਠ ਜਾਣਾ। ਤੁਹਾਡਾ ਟੈਟ ਦਾ ਪੇਪਰ ਆ ਜਿਹੜਾ, ਜੇਕਰ ਤੁਹਾਨੂੰ ਲੱਗ ਰਿਹਾ, ਪਹਿਲਾਂ ਤੁਹਾਨੂੰ ਉਹ ਲੱਗਦਾ ਸੀ ਵੀ ਜੂਨ 'ਚ ਆ ਜਾਏਗਾ, ਫਿਰ ਤੁਹਾਨੂੰ ਲੱਗਦਾ ਸੀ ਜੁਲਾਈ 'ਚ ਆ ਜਾਏਗਾ, ਫਿਰ ਲੱਗਦਾ ਸੀ ਅਗਸਤ 'ਚ ਆ ਜਾਏਗਾ। ਹਾਲਾਂਕਿ 26 ਮਈ ਉਹਨਾਂ ਨੇ ਤਰੀਕ ਦਿੱਤੀ ਸੀ, ਪਰ ਤੁਹਾਡੀ ਘੱਟ ਯੂਨਿਟੀ ਹੋਣ ਦੇ ਬਾਵਜੂਦ ਕਿ ਤੁਹਾਡੀ ਯੂਨਿਟੀ ਨਹੀਂ ਸੀ, ਤੁਸੀਂ ਇੱਕ ਇਕੱਠ ਕਦੇ ਨਹੀਂ ਦਿਖਾ ਸਕੇ ਇੰਨਾ ਵਧੀਆ, ਤਾਂ ਉਹਨਾਂ ਨੇ ਪੋਸਟਪੋਨ ਹੋਣ ਦਾ ਨੋਟੀਫਿਕੇਸ਼ਨ ਵੀ ਨਹੀਂ ਜਾਰੀ ਕੀਤਾ। ਕੋਈ ਵੀ ਪੇਪਰ ਅੱਜ ਤੱਕ ਹੋਊਗਾ ਜਿਹਦਾ ਨੋਟੀਫਿਕੇਸ਼ਨ ਅੱਗੇ ਵੀ ਪੇਪਰ ਨਹੀਂ ਹੁੰਦਾ ਤਾਂ ਉਹ ਜਾਰੀ ਕਰਦੇ ਆ, ਪਰ PSTET ਦਾ ਜਿਹੜਾ ਉਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਕਿ ਅੱਗੇ ਕਦੋਂ ਹੋਊਗਾ, ਵੀ ਅਸੀਂ ਇਸ ਨੂੰ ਪੋਸਟਪੋਨ ਕਰ ਰਹੇ ਹਾਂ। ਇਹਦਾ ਸਿੱਧਾ ਕਾਰਨ ਇਹੀ ਹੈ ਕਿ ਤੁਹਾਡੀ ਯੂਨਿਟੀ ਹੈ ਨਹੀਂ ਗੀ, ਤੁਸੀਂ ਇੱਕ ਮੰਚ 'ਤੇ ਇਕੱਠੇ ਹੈ ਨਹੀਂ ਗੇ।
ਤੇ ਹੁਣ ਅੱਗੇ ਜੇਕਰ ਤੁਸੀਂ ਸੋਚਦੇ ਹੋ ਦਸੰਬਰ 'ਚ ਹੋ ਜਾਊਗਾ, ਤਾਂ ਤੁਹਾਡੀ ਸਭ ਤੋਂ ਵੱਡੀ ਗਲਤਫਹਿਮੀ ਆ। PSTET ਦਾ ਪੇਪਰ ਦਸੰਬਰ 'ਚ ਨਹੀਂ ਹੋਊਗਾ ਜੇਕਰ ਤੁਸੀਂ ਘਰਾਂ 'ਚ ਬੈਠੇ ਰਹੇ, ਤੇ ਜੇਕਰ ਤੁਸੀਂ ਘਰਾਂ 'ਚੋਂ ਨਿਕਲ ਕੇ ਆਪਣੀ ਆਵਾਜ਼ ਬੁਲੰਦ ਕਰ ਲਓਗੇ ਤਾਂ ਹੋ ਸਕਦਾ ਵੀ ਨਵੰਬਰ 'ਚ ਹੋ ਜੇ। ਇਹ ਗੱਲਾਂ ਕੌੜੀਆਂ ਹੈਗੀਆਂ, ਪਰ ਹੈ ਸੱਚੀਆਂ। ਧੰਨਵਾਦ।